ਜਿਨ੍ਹਾਂ ਨੇ ਸ਼ੇਅਰ ਕੀਤੀ ਸੀ। ਤੇ ਇਹ ਜਿਹੜੀ ਬੇਸ਼ਰਮੀ ਨਾਲ ਜਿਹੜਾ ਇਸਤੇਮਾਲ ਹੋ ਰਿਹਾ ਸਰਕਾਰ ਦਾ, ਪ੍ਰਸ਼ਾਸਨ ਦਾ, ਉਹ ਸਾਰੇ ਦੀ ਚਿੰਤਾ ਅਸੀਂ ਮਾਨਯੋਗ ਰਾਜਪਾਲ ਸਾਹਿਬ ਦੇ ਸਾਹਮਣੇ ਰੱਖੀ ਹੈ। ਉਹਦੇ ਨਾਲ ਨਾਲ ਜਿਸ ਪ੍ਰਕਾਰ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਵਿਗੜੀ ਹੈ, ਉਸ ਲਾਅ ਐਂਡ ਆਰਡਰ ਦੀ ਵਿਗੜੀ ਹੋਈ ਸਥਿਤੀ ਨੂੰ ਵੀ ਅਸੀਂ ਰਾਜਪਾਲ ਸਾਹਿਬ ਦੇ ਸਾਹਮਣੇ ਰੱਖਿਆ। ਰੋਜ਼ ਮਰਡਰ ਹੋ ਰਹੇ ਨੇ, ਐਕਸਟੋਰਸ਼ਨਸ ਹੋ ਰਹੇ ਆ, ਗੋਲੀਆਂ ਚੱਲ ਰਹੀਆਂ ਔਰ ਪੰਜਾਬ ਜਿਹੜਾ ਉਹ ਗੈਂਗਸਟਰਾਂ ਲਈ ਇੱਕ ਜਿਹਨੂੰ ਕਹ ਲਓ ਕਿ ਸਵਰਗ ਬਣਦਾ ਜਾ ਰਿਹਾ, ਹੈਵਨ ਬਣਦਾ ਜਾ ਰਿਹਾ। ਤੋ ਅਸੀਂ ਆਪਣੀ ਚਿੰਤਾ ਗਵਰਨਰ ਸਾਹਿਬ ਨੂੰ ਪ੍ਰਗਟਾਈ ਹੈ ਔਰ ਉਹਨਾਂ ਨੂੰ ਨਿਵੇਦਨ ਕੀਤਾ ਹੈ ਕਿ ਉਹ ਲਾਅ ਐਂਡ ਆਰਡਰ ਦੇ ਮੁੱਦੇ ਤੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਸੰਮਨ ਕਰਨ, ਪੰਜਾਬ ਦੇ ਹੋਮ ਮਿਨਿਸਟਰ ਨੂੰ ਸੰਮਨ ਕਰਨ ਔਰ ਪੁੱਛਣ ਕਿ ਵੀ ਉਹਨਾਂ ਨੇ ਕੀ ਉਪਰਾਲੇ ਜਿਹੜੇ ਆ ਉਹ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਕਰਨ ਲਈ ਕੀਤੇ ਆ। ਇਹਦੇ ਨਾਲ ਨਾਲ ਇੱਕ ਹੋਰ ਬੜਾ ਮੁੱਦਾ ਜਿਹੜਾ ਨਸ਼ਿਆਂ ਦਾ, ਕਿਉਂਕਿ ਕੱਲ੍ਹ ਹੀ ਮੈਂ ਦੇਖ ਰਿਹਾ ਸੀ ਕਿ ਸਰਕਾਰ ਨੇ ਇੱਕ ਬਹੁਤ ਵੱਡੀ ਐਡਵਰਟਾਈਜ਼ਮੈਂਟ ਸਭ ਅਖਬਾਰਾਂ ਨੂੰ ਦਿੱਤੀ ਹੈ, ਸਭ ਨੂੰ ਤਾਂ ਨਹੀਂ ਦਿੱਤੀ, ਜਿਨ੍ਹਾਂ ਨੂੰ ਟਾਰਗੇਟ ਕਰਨਾ ਸੀ ਉਹਨਾਂ ਨੂੰ ਨਹੀਂ ਦਿੱਤੀ, ਸਿਲੈਕਟਡ ਨੂੰ ਦਿੱਤੀ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਦੂਜਾ ਫੇਜ਼ ਸ਼ੁਰੂ ਹੋ ਗਿਆ ਹੈ। ਔਰ ਅੱਜ ਇੱਕ ਖਬਰ ਜਿਹੜੀ ਹੈ ਉਹ ਖਬਰ ਛਪੀ ਹੈ ਅਖਬਾਰ ਦੇ ਅੰਦਰ। ਮੈਂ ਸਰਦਾਰ ਕੇਵਲ ਸਿੰਘ ਜੀ ਢਿੱਲੋਂ ਮੇਰੇ ਨਾਲ ਮੌਜੂਦ ਨੇ, ਮੈਂ ਉਹਨਾਂ ਨੂੰ ਨਿਵੇਦਨ ਕਰਾਂਗਾ ਕਿ ਜਿਹੜੀ ਨਸ਼ਿਆਂ ਦੇ ਬਾਰੇ ਅੱਜ ਦੀ ਜਿਹੜੀ ਖਬਰ ਛਪੀ ਹੈ, ਕਿੰਨੀ ਸਥਿਤੀ ਗੰਭੀਰ ਹੈ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ।
ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਡੇ ਰਾਹੀਂ ਅੱਜ ਖਬਰ ਆਈ ਆ ਕਿ ਕੱਲ ਸ਼ੇਰੇਵਾਲ ਲੁਧਿਆਣੇ ਦੇ ਵਿੱਚ ਜਿਹੜਾ ਇੱਕ ਪਿੰਡ ਪੈਂਦਾ, ਇੱਕ ਵਿਚਾਰੀ ਮਾਂ ਦੇ ਛੇ ਪੁੱਤ, ਜਿਹੜਾ ਛੇਵਾਂ ਪੁੱਤ ਸੀ ਵੀਹ ਸਾਲ ਦਾ, ਉਹ ਵੀ ਕੱਲ ਚੱਲ ਵਸਿਆ। ਉਹਦੀ ਵੀ ਲਾਸ਼ ਨਸ਼ਿਆਂ ਦੇ ਨਾਲ ਮਿਲੀ ਆ। ਸੋ ਆਪਾਂ ਦੱਸ ਦੇਖ ਸਕਦੇ ਆ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਿੰਨਾ ਬੁਰਾ ਹਾਲ ਆ। ਇਸ ਵੇਲੇ ਤਬਾਹੀ ਹੋਈ ਪਈ ਆ। ਜਿੰਨਾ ਕਹਿੰਦੇ ਆ ਨਸ਼ਿਆਂ ਨੂੰ ਠੱਲ ਪਾਵਾਂਗੇ, ਠੱਲ ਪਾਉਣ ਦੀ ਥਾਂ ਤੇ ਨਸ਼ੇ ਵੱਧ ਰਹੇ ਆ। ਸੋ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪੰਜਾਬ ਦੇ ਲਈ ਨਸ਼ਿਆਂ ਦਾ ਜਿਹੜਾ ਕੱਲ ਦੀ ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਚਾਹੁੰਦਾ।
ਬਾਈ ਬਾਈ
ਸ਼ਰਮਾ ਜੀ, ਜਾਖੜ ਸਾਹਿਬ, ਜਾਖੜ ਜਾਖੜ ਜੀ ਔਰ ਅਸ਼ਵਨੀ ਸ਼ਰਮਾ ਜੀ ਨਹੀਂ ਆਏ, ਕੀ ਗੱਲ?
ਜੀ ਜੀ ਜਾਖੜ ਸਾਹਿਬ ਦਾ ਦੱਸਿਆ ਸ਼ੁਰੂ ਚ, ਤੁਸੀਂ ਸ਼ਾਇਦ ਲੇਟ ਆਏ ਹੋ, ਉਹਨਾਂ ਦਾ ਸਵਾਸਥ ਖਰਾਬ ਹੋਣ ਕਰਕੇ ਉਹ ਰੂਟੀਨ ਚੈੱਕਅਪ ਲਈ ਫੋਰਟਿਸ ਗਏ ਨੇ। ਔਰ ਅਸ਼ਵਨੀ ਸ਼ਰਮਾ ਜੀ ਦਾ ਅੱਜ ਇੱਕ ਰੈਲੀ ਆਲਰੇਡੀ ਜੀ ਰਾਮ ਜੀ ਨੂੰ ਲੈ ਕਰਕੇ ਮਲੇਰਕੋਟਲਾ ਦੇ ਅੰਦਰ ਇੱਕ ਰੈਲੀ ਉਹਨਾਂ ਨੂੰ ਸੰਬੋਧਨ ਕਰਨ ਉਹਨਾਂ ਨੇ ਜਾਣਾ ਸੀਗਾ, ਇਸ ਕਰਕੇ ਉਹ ਇੱਥੇ ਹਾਜ਼ਰ ਨਹੀਂ ਹੋ ਸਕੇ। ਦੇਖੋ, ਇਹ ਜਿਹੜੇ ਸਾਰੇ ਮੁੱਦੇ ਹੈ, ਚਾਹੇ ਉਹ ਲਾਅ ਐਂਡ ਆਰਡਰ ਦਾ ਹੈ, ਚਾਹੇ ਉਹ ਨਸ਼ਿਆਂ ਦੇ ਵਾਧਾ ਪਸਾਰਾ ਹੈ, ਚਾਹੇ ਉਹ ਮੀਡੀਆ ਦਾ ਦਮਨ ਹੈ, ਅਸੀਂ ਸਰਕਾਰ ਦੀ ਇਸ ਪੂਰੀ ਕੰਪਲੀਟ ਫੇਲਰ ਦਾ ਜਿਹੜਾ ਵਿਸ਼ੇ ਆ ਮਾਨਯੋਗ ਗਵਰਨਰ ਸਾਹਿਬ ਦੇ ਸਾਹਮਣੇ ਰੱਖਿਆ ਔਰ ਉਹਨਾਂ ਨੂੰ ਨਿਵੇਦਨ ਕੀਤੀ ਹੈ ਕਿ ਇਹਨਾਂ ਸਾਰੇ ਇਸ਼ੂ ਦੇ ਉੱਪਰ ਉਹ ਪੰਜਾਬ ਸਰਕਾਰ ਦੇ ਕੋਲੋਂ ਰਿਪੋਰਟ ਮੰਗਣ, ਕਿਉਂਕਿ ਉਹ ਪੰਜਾਬ ਦੇ ਸੰਵਿਧਾਨਕ ਮੁਖੀ ਨੇ, ਕਨਸਟੀਟਿਊਸ਼ਨਲ ਹੈੱਡ ਨੇ ਸਟੇਟ ਦੇ। ਸੋ ਅਸੀਂ ਉਹਨਾਂ ਨੂੰ ਨਿਵੇਦਨ ਕੀਤਾ ਕਿ ਉਹ ਸਰਕਾਰ ਨੂੰ ਬੁਲਾ ਕਰਕੇ ਉਹਨਾਂ ਦੀ ਜਵਾਬਦੇਹੀ ਤੈਅ ਕਰਨ। ਸੋ ਤੁਸੀਂ ਸਾਰੇ ਇੱਥੇ ਆਏ, ਬਹੁਤ ਬਹੁਤ ਧੰਨਵਾਦ।
ये आपने जैसा कहा कि
ਦੇਖੋ
आतिशी मरलेना का जो वीडियो था, दिल्ली विधानसभा ने जो जांच कराई थी, सही पाया गया। अभी अ, पंजाब के जो सांसद हैं मलविंदर कंग आम आदमी पार्टी के, उन्होंने प्रधानमंत्री को पत्र लिखा है और कहा है कि इस मामले में उन लोगों के खिलाफ एक्शन लिया जाए जिन्होंने इस वीडियो को फैलाया।
ਦੇਖੋ, ਹਾਂ ਪਲੀਜ਼,
नहीं, जिसने बोला, सॉरी,
मलविंदर कंग मलविंदर कंग ने पत्र लिखा।
ਮਲਵਿੰਦਰ ਕੰਗ ਨੇ ਲੈਟਰ ਲਿਖੀ ਹੈ ਪ੍ਰਧਾਨ ਮੰਤਰੀ ਨੂੰ।
ਨਹੀਂ ਨਹੀਂ, ਦੇਖੋ ਐਸਾ ਹੈ, ਦਿੱਲੀ ਵਿਧਾਨ ਸਭਾ 'ਚ ਗੱਲ ਆਈ ਔਰ ਤੁਸੀਂ ਅਗਰ ਪੂਰੀ ਵਿਧਾਨ ਸਭਾ ਦੀ ਕਾਰਵਾਈ ਦੇ ਮਿੰਟਸ ਦੇਖੋਗੇ, ਜਿਸ ਵੇਲੇ ਆਤਸ਼ੀ ਨੇ ਇਹ ਗੱਲ ਕਹੀ ਉਸੇ ਵੇਲੇ ਹੀ ਸਦਨ 'ਚ ਰੌਲਾ ਪੈ ਗਿਆ।
हाँ,
ਮਨਜਿੰਦਰ ਸਿਰਸਾ ਨੇ ਉਸੇ ਵੇਲੇ ਖੜੇ ਹੋ ਕੇ ਆਬਜੈਕਸ਼ਨ ਕੀਤੀ ਕਿ ਕੀ ਬੋਲ ਰਹੀ ਹੈ ਤੂੰ। ਉਸੇ ਵੇਲੇ ਰੌਲਾ ਪਿਆ ਹੈ, ਬੀਜੇਪੀ ਦੇ ਐਮਐਲਏ ਨੇ ਸ਼ੋਰ ਮਚਾਇਆ ਹੈ। ਇਹਦਾ ਮਤਲਬ ਉਹਨੇ ਕੁਛ ਨਾ ਕੁਛ ਆਬਜੈਕਸ਼ਨੇਬਲ ਕਿਹਾ ਔਰ ਵਿਧਾਨ ਸਭਾ ਦੇ ਮਿੰਟ ਰਿਕਾਰਡ ਹੋਏ ਨੇ। ਵਿਧਾਨ ਸਭਾ ਦੀ ਕਾਰਵਾਈ ਦੀ ਇੱਕ ਸੈਂਟੀਟੀ ਹੈ। ਕੋਈ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੰਤਰੀਆਂ, ਅਫਸਰਾਂ ਔਰ ਪੁਲਿਸ ਕਮਿਸ਼ਨਰ ਜਿਹੜੇ ਹੈ ਉਸ ਵਿਧਾਨ ਸਭਾ ਦੀ ਸੈਂਟੀਟੀ ਨੂੰ ਠੇਸ ਪਹੁੰਚਾ ਰਿਹਾ ਹੈ। ਕਾਰਵਾਈ ਤੇ ਇਹਨਾਂ ਤੇ ਹੋਣੀ ਚਾਹੀਦੀ ਹੈ। ਆਪੇ ਹੀ ਚੋਰ, ਆਪੇ ਹੀ ਵਕੀਲ, ਆਪੇ ਹੀ ਜੱਜ, ਸਾਰਾ ਕੁਝ ਆਪੇ ਹੀ, ਨਾਲੇ ਚੋਰੀ ਨਾਲੇ ਸੀਨਾ ਚੋਰੀ, ਇਹੀ ਕਹਿੰਦੇ ਨੂੰ।
ਬਿਲਕੁਲ।
ਸੋ ਕੰਗ ਸਾਹਿਬ ਨੂੰ ਚਿੱਠੀ ਤਾਂ ਲਿਖਣੀ ਚਾਹੀਦੀ ਹੈ ਅਰਵਿੰਦ ਕੇਜਰੀਵਾਲ ਨੂੰ। ਕੰਗ ਸਾਹਿਬ ਤਾਂ ਸਿੱਖ ਨੇ, ਪੰਜਾਬੀ ਨੇ, ਚਿੱਠੀ ਲਿਖਣ ਕੇਜਰੀਵਾਲ ਸਾਹਿਬ ਨੂੰ ਕਿ ਗੁਰੂਆਂ ਦਾ ਅਪਮਾਨ ਕਰਨ ਵਾਲੀ ਆਤਸ਼ੀ ਨੂੰ ਪਾਰਟੀ ਚੋਂ ਕੱਢਿਆ ਜਾਵੇ। ਉਹਦੇ ਪਾਪਾਂ ਤੇ ਲੀਪਾ ਪੋਤੀ ਕਰਨ ਦਾ ਕੰਮ, ਜੋ ਕੰਮ ਕਾਂਗਰਸ ਕਰਦੀ ਰਹੀ ਆਪਣੇ ਪਾਪਾਂ ਲਈ ਨੂੰ ਲੁਕਾਉਣ ਲਈ ਇੰਨੇ ਸਾਲ, ਉਹੀ ਕੰਮ ਆਮ ਆਦਮੀ ਪਾਰਟੀ ਨੇ ਸ਼ੁਰੂ ਕਰਤਾ। ਸੋ ਪੰਜਾਬੀਆਂ ਦੀ, ਸਿੱਖਾਂ ਦੀ ਜਿਹੜੀ ਭਾਵਨਾ ਨੂੰ ਠੇਸ ਪਹੁੰਚੀ ਹੈ, ਸਾਡੇ ਗੁਰੂ ਮਹਾਰਾਜ ਦੇ ਪ੍ਰਤੀ ਜਿਸ ਪ੍ਰਕਾਰ ਦੀ ਅਪਮਾਨਜਨਕ ਸ਼ਬਦਾਵਲੀ ਦਾ ਇਸਤੇਮਾਲ ਹੋਇਆ ਹੈ, ਉਹਦੇ ਖਿਲਾਫ ਆਤਸ਼ੀ ਦੇ ਕਾਰਵਾਈ ਹੋਣੀ ਚਾਹੀਦੀ ਹੈ, ਉਹਦੀ ਵਿਧਾਨ ਸਭਾ ਦੀ ਸਦੱਸਤਾ ਰੱਦ ਹੋਣੀ ਚਾਹੀਦੀ ਹੈ ਔਰ ਉਹਦੇ ਖਿਲਾਫ ਐਫ ਆਈ ਆਰ ਰਜਿਸਟਰ ਹੋਣੀ ਚਾਹੀਦੀ ਹੈ। ਸੋ ਇਹ ਬਚ ਨਹੀਂ ਸਕਦੇ। ਸੱਚ ਸਾਹਮਣੇ ਆ ਗਿਆ ਕੱਲ, ਬੜੀ ਸਪਸ਼ਟਤਾ ਨਾਲ ਸਾਹਮਣੇ ਆ ਗਿਆ ਔਰ ਸਪੀਕਰ ਸਾਹਿਬ ਨੇ ਪੂਰੀ ਜਨਤਕ ਕੀਤੀ ਹੈ ਉਹ ਰਿਪੋਰਟ।
तो कॉन्ट्रडिक्टरी नहीं होगा? यहाँ पर भी लैब में जांच हुई, दिल्ली में भी हुई, कोई
ਭਾਈ ਸਾਹਿਬ, ਕਦੀ ਚੋਰ ਚੋਰ ਆਪਣੀ ਜਾਂਚ ਕਰਾਏ ਤਾਂ ਕਹੇਗਾ ਮੈਂ ਚੋਰ ਹਾਂ।
ਸੱਚ ਸਾਹਮਣੇ ਆ ਜਾਏਗਾ।
ਚੋਰ ਅਗਰ ਆਪਣੀ ਜਾਂਚ ਕਰਾਏ ਉਹ ਕਹੇਗਾ ਮੈਂ ਚੋਰ ਹਾਂ। ਜਾਂਚ ਤੇ ਕੋਈ ਦੂਜਾ ਕਰੇਗਾ ਤਾਂ ਪਤਾ ਲੱਗੇਗਾ ਨਾ ਚੋਰ ਹੈ। ਇਹ ਤਾਂ ਚੋਰ ਨੇ, ਇਹਨਾਂ ਨੇ ਤਾਂ ਬੋਲਿਆ
ਇਹ ਤੇ ਤੁਹਾਨੂੰ ਵੀ ਪਤਾ ਹੈ, ਤੁਸੀਂ ਸਾਨੂੰ ਸਵਾਲ ਕਰ ਰਹੇ ਹੋ, ਪਤਾ ਤੁਹਾਨੂੰ ਵੀ ਹੈ।
ਦਿੱਲੀ ਦਿੱਲੀ ਕਰਾ ਸਕਦੀ, ਦਿੱਲੀ ਵਿਧਾਨ ਸਭਾ ਜਾਂਚ ਕਰਾ ਸਕਦੀ ਹੈ, ਤੁਸੀਂ ਤਾਂ ਕਰਾ ਸਕਦੇ ਹੋ ਜਾਂਚ ਦਿੱਲੀ 'ਚ।
ਮੈਂ ਕਹਿੰਦਾ
ਨਹੀਂ, ਦਿੱਲੀ ਜਾਂਚ ਕਰਾ ਤਾਂ ਲਈ ਉਹਨਾਂ ਨੇ, ਉਹਨਾਂ ਨੇ ਕੱਲ ਰਿਪੋਰਟ ਵੀ ਜਨਤਕ ਕਰਤੀ। ਦੇਖੋ, ਉਹਨਾਂ ਨੇ ਜਾਂਚ ਕਰਾ ਕੇ ਰਿਪੋਰਟ ਪਬਲਿਕ ਕੀਤੀ ਹੈ, ਵਿਧਾਨ ਸਭਾ ਦੇ ਮਿੰਟ ਪਬਲਿਕ ਕਰਤੇ ਆ, ਉਹ ਤੱਕ ਸਾਬਿਤ ਹੋ ਗਿਆ ਕਿ ਆਤਸ਼ੀ ਨੇ ਸ਼ਬਦ ਬੋਲੇ।
ਸਾਰਿਆਂ ਨੂੰ ਅਫਸੋਸਜਨਕ ਗੱਲ ਕੀ ਹੈ ਵੀ ਵਾਕਿਆ ਦਿੱਲੀ ਦਾ ਹੈ ਤੇ ਪੰਜਾਬ 'ਚੋਂ ਉਹਨਾਂ ਨੂੰ ਕਲੀਅਰੈਂਸ ਮਿਲ ਰਹੀ ਹੈ। ਕਮਾਲ ਹੋ ਗਈ ਹੈ। ਔਰ ਮੈਂ ਤਾਂ ਡੀਜੀਪੀ ਸਾਹਿਬ ਤੇ ਹੈਰਾਨ ਆ ਬਈ ਉਹ ਸਰਕਾਰ ਜਿਹੜੀ ਚੌਵੀ ਘੰਟੇ ਝੂਠ ਦੇ ਉੱਤੇ ਐਫ ਆਈ ਆਰ ਕਰ ਰਹੀ ਹੈ, ਕਿ ਡੀਜੀਪੀ ਸਾਹਿਬ ਨੇ ਕਦੀ ਇਹਨਾਂ ਨੂੰ, ਚੀਫ ਮਿਨਿਸਟਰ ਨੂੰ ਜਾਂ ਹੋਮ ਮਿਨਿਸਟਰ ਨੂੰ, ਇਸ ਤੇ ਹੋਮ ਮਿਨਿਸਟਰ ਵੀ ਚੀਫ ਮਿਨਿਸਟਰ ਹੀ ਹੈ, ਵੀ ਕਦੇ ਕਨਫਰੰਟ ਨਹੀਂ ਕੀਤਾ ਵੀ ਇਹ ਕਰ ਕੀ ਰਹੇ ਆ ਜੀ।
ਔਰ ਸਵਾਲ ਦੇਖੋ ਕਿੱਡਾ ਹੈ, ਰਿਕਾਰਡਿੰਗ ਹੈ ਵਿਧਾਨ ਸਭਾ ਕੋਲ, ਅੰਦਰ ਹੋਇਆ ਨਾ ਬੋਲਿਆ ਗਿਆ, ਇਹਨਾਂ ਨੇ ਜਾਂਚ ਕਿਹਦੀ ਕਰਾਈ ਹੈ?
ਇਹਨਾਂ ਨੇ ਤਾਂ ਦਿੱਲੀ ਵਿਧਾਨ ਸਭਾ ਕੋਈ ਰਿਕਾਰਡਿੰਗ ਮੰਗੀ ਨਹੀਂ। ਜਦੋਂ ਰਿਕਾਰਡਿੰਗ ਹੀ ਨਹੀਂ ਮੰਗੀ, ਜਾਂਚ ਕਿਹਦੀ ਹੋਈ ਹੈ? ਇਸ ਕਰਕੇ ਇਹਨਾਂ ਦੀ ਸਰੀ ਔਰ ਚੌਵੀ ਘੰਟੇ 'ਚ ਰਿਪੋਰਟ ਆ ਗਈ। ਪਟਿਆਲਾ ਦੇ ਐਸਐਸਪੀ ਨੇ ਦੀ ਜਿਹੜੀ ਆਡੀਓ ਆਈ, ਉਸ ਆਡੀਓ ਦੀ ਜਾਂਚ ਦੀ ਰਿਪੋਰਟ ਤਾਂ ਅੱਜ ਤੱਕ ਨਹੀਂ ਆਈ, ਠੀਕ ਹੈ ਨਾ? ਕਈ ਹੋਰ ਵੀਡੀਓ ਘੁੰਮ ਰਹੀਆਂ ਪੰਜਾਬ 'ਚ, ਰੋਜ਼ ਸਰਕੂਲੇਟ ਹੋ ਰਹੀਆਂ, ਉਹਨਾਂ ਦੀ ਜਾਂਚ ਕੋਈ ਕਰਾ ਨਹੀਂ ਰਿਹਾ। ਇਸ ਕਰਕੇ ਪੰਜਾਬ ਦੇ ਲੋਕ ਭਲੀ ਭਾਂਤੀ ਜਾਣਦੇ ਆ, ਇਹਨਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਉਹਨਾਂ ਤੋਂ ਵੀ ਲੋਕ ਭਲੀ ਭਾਂਤੀ ਵਾਕਿਫ ਹੈ। ਪੰਜਾਬ ਨੂੰ ਜਿਹੜਾ ਪੁਲਿਸ ਰਾਜ 'ਚ ਤਬਦੀਲ ਕਰ ਦਿੱਤਾ ਗਿਆ ਉਹ ਬਹੁਤ ਚਿੰਤਾਜਨਕ ਹੈ। ਪੰਜਾਬ 'ਚ ਲੋਕਤੰਤਰ ਦਾ ਜੋ ਘਾਣ ਹੋ ਰਿਹਾ ਹੈ ਉਹ ਬਹੁਤ ਚਿੰਤਾਜਨਕ ਹੈ ਔਰ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹਦਾ ਨੋਟਿਸ ਲਾ ਕਰਕੇ ਉੱਪਰ ਹੋਮ ਮਿਨਿਸਟਰੀ ਨੂੰ ਰਿਪੋਰਟ ਭੇਜੀ ਜਾਏ। ਬਹੁਤ ਬਹੁਤ ਧੰਨਵਾਦ।
Thank you. ਹਾਂਜੀ।
ਤਾਂ ਪੰਜਾਬ ਬੀਜੇਪੀ ਵਫਦ ਵੱਲੋਂ ਗਵਰਨਰ ਨਾਲ ਮੁਲਾਕਾਤ ਕੀਤੀ ਗਈ ਹੈ। ਪੰਜਾਬ ਦੇ ਕਈ ਮੁੱਦਿਆਂ ਤੇ ਗੱਲਬਾਤ ਕੀਤੀ ਗਈ ਹੈ ਇਸ ਦੌਰਾਨ ਤੇ ਸਿੱਧੇ ਤੌਰ ਤੇ ਪੰਜਾਬ ਸਰਕਾਰ ਤੇ ਵੀ ਕਈ ਨਿਸ਼ਾਨੇ ਸਾਧਦੇ ਹੋਏ ਬੀਜੇਪੀ ਆਗੂ ਨਜ਼ਰ ਆਏ ਨੇ। ਗਵਰਨਰ ਨਾਲ ਮੁਲਾਕਾਤ ਕੀਤੀ ਗਈ ਹੈ। ਇਸ ਦੌਰਾਨ ਫਤਿਹ ਜੰਗ ਬਾਜਵਾ, ਸੁਭਾਸ਼ ਸ਼ਰਮਾ ਨਜ਼ਰ ਆ ਰਹੇ ਸਨ ਤੇ ਉਹਨਾਂ ਵੱਲੋਂ ਮੁਲਾਕਾਤ ਕਰਕੇ ਪੰਜਾਬ ਦੇ ਕਈ ਮੁੱਦਿਆਂ ਤੇ ਗੱਲਬਾਤ ਕੀਤੀ ਗਈ ਹੈ। ਤਾਂ ਅਗਲੀ ਖਬਰ ਦਾ ਰੁਖ ਕਰਾਂਗੇ। ਬਠਿੰਡਾ 'ਚ ਦਵਾਈਆਂ ਬਣਾਉਣ ਵਾਲੀ ਫੈਕਟਰੀ ਤੇ ਰੇਡ ਹੋਈ ਹੈ। ਮੁਕਤਸਰ ਪੁਲਿਸ ਤੇ ਡਰੱਗ ਕੰਟਰੋਲ ਦੀ ਟੀਮ ਵੱਲੋਂ ਐਕਸ਼ਨ ਕੀਤਾ ਗਿਆ। ਨਸ਼ੇ ਦੀ ਜਗ੍ਹਾ ਤੇ ਵਰਤਣ ਵਾਲੀਆਂ ਸਾਢੇ ਤਿੰਨ ਲੱਖ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਤਿੰਨ ਲੱਖ ਪੰਜਾਹ ਹਜ਼ਾਰ ਗੋਲੀਆਂ ਬਰਾਮਦ ਹੋਈਆਂ ਨੇ। ਬਰਾਮਦ ਗੋਲੀਆਂ ਦਾ ਹਾਲਾਂਕਿ ਕੋਈ ਰਿਕਾਰਡ ਨਹੀਂ ਮਿਲਿਆ। ਰਿਕਾਰਡ ਨਾ ਹੋਣ ਕਰਕੇ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਹੈ। ਤਾਂ ਇੱਕ ਵੱਡੀ ਕਾਰਵਾਈ ਬਠਿੰਡਾ ਦੇ ਵਿੱਚ, ਜਿੱਥੇ ਕਿ ਇੱਕ ਫੈਕਟਰੀ ਤੇ ਕਾਰਵਾਈ ਹੋਈ ਹੈ। ਦੱਸਿਆ ਜਾ ਰਿਹਾ ਕਿ ਦਵਾਈਆਂ ਬਣਾਉਣ ਵਾਲੀ ਫੈਕਟਰੀ ਤੇ ਰੇਡ ਹੋਈ ਹੈ, ਕਿਉਂਕਿ ਨਸ਼ੇ ਦੀ ਜਗ੍ਹਾ ਜੋ ਦਵਾਈਆਂ ਵਰਤੀਆਂ ਜਾਂਦੀਆਂ ਨੇ, ਜੋ ਗੋਲੀਆਂ ਵਰਤੀਆਂ ਜਾਂਦੀਆਂ ਨੇ, ਕਰੀਬ ਸਾਢੇ ਤਿੰਨ ਲੱਖ ਦੇ ਕਰੀਬ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ, ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਮਿਲਿਆ, ਜਿਸ ਕਰਕੇ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਤੇ ਡਰੱਗ ਕੰਟਰੋਲ ਤੇ ਪੁਲਿਸ ਵੱਲੋਂ ਇਹ ਪੂਰਾ ਐਕਸ਼ਨ ਹੋਇਆ ਹੈ। ਮੁਕਤਸਰ ਪੁਲਿਸ ਤੇ ਡਰੱਗ ਕੰਟਰੋਲ ਟੀਮ ਵੱਲੋਂ ਸਾਂਝਾ ਐਕਸ਼ਨ ਕੀਤਾ ਗਿਆ, ਜਿਸ ਦੌਰਾਨ ਸਾਢੇ ਤਿੰਨ ਲੱਖ ਗੋਲੀਆਂ ਮਿਲਦੀਆਂ ਨੇ, ਜਿਨ੍ਹਾਂ ਦਾ ਕੋਈ ਰਿਕਾਰਡ ਨਾ ਮਿਲਣ ਕਾਰਨ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ। ਤਾਂ ਬਠਿੰਡਾ ਦੀ ਇਹ ਫੈਕਟਰੀ ਹੈ ਜਿੱਥੇ ਕਿ ਇਹ ਪੂਰਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਤਾਂ ਸਾਡੇ ਸਹਿਯੋਗੀ ਸੂਰਜਪਾਨ ਜੁੜੇ ਹੋਏ ਨੇ ਹੋਰ ਜਾਣਕਾਰੀ ਲਈ। ਸੂਰਜ, ਇੱਕ ਵੱਡਾ ਐਕਸ਼ਨ ਡਰੱਗ ਕੰਟਰੋਲ ਦੀ ਟੀਮ ਤੇ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਸਾਢੇ ਤਿੰਨ ਲੱਖ ਗੋਲੀਆਂ ਮਿਲਣ ਤੋਂ ਬਾਅਦ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ। ਹੋਰ ਕੀ ਕੁਝ ਮੌਕੇ ਦਾ ਅਪਡੇਟ?
ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਜੇ ਇਸ ਖਬਰ ਦੀ ਬੈਕਗ੍ਰਾਉਂਡ ਦੇ ਵਿੱਚ ਜਾਣਾ ਹੋਵੇ ਤਾਂ ਮੁਕਤਸਰ ਪੁਲਿਸ ਨੇ ਕਰੀਬ ਇੱਕ ਮਹੀਨੇ ਪਹਿਲਾਂ ਲੰਬੀ ਪੁਲਿਸ ਥਾਣੇ ਦੇ ਵਿੱਚ ਇੱਕ ਪਰਚਾ ਦਰਜ ਕੀਤਾ ਸੀ, ਜਿਸ ਦੇ ਵਿੱਚ ਉਹ ਗੋਲੀਆਂ ਬਰਾਮਦ ਹੋਈਆਂ ਸੀ ਜਿਹੜੀਆਂ ਨਸ਼ੇ ਨੂੰ ਲੈ ਕੇ ਲੋਕ ਇਸਤੇਮਾਲ ਕਰਦੇ ਸੀ। ਔਰ ਮੁਕਤਸਰ ਪੁਲਿਸ ਉਸ ਦੀ ਇਨਵੈਸਟੀਗੇਸ਼ਨ ਕਰਦੀ ਹੈ ਤੇ ਪਹੁੰਚਦੀ ਹੈ ਬਠਿੰਡਾ ਦੀ ਫੈਕਟਰੀ ਦੇ ਵਿੱਚ। ਉਸ ਫੈਕਟਰੀ ਦੇ ਵਿੱਚ ਪਤਾ ਲੱਗਦਾ ਹੈ ਕਿ ਜਿਹੜੀਆਂ ਗੋਲੀਆਂ ਨਸ਼ੇ ਦੇ ਲਈ ਬਣਾਈਆਂ ਜਾਂਦੀਆਂ ਨੇ ਉਹਨਾਂ ਦਾ ਕੋਈ ਰਿਕਾਰਡ ਨਹੀਂ ਹੈ। ਹਾਲਾਂਕਿ ਇਹ ਪੇਨ ਕਿਲਰ ਦੇ ਤੌਰ ਤੇ ਦਵਾਈਆਂ ਲਈਆਂ ਜਾਂਦੀਆਂ ਨੇ, ਪਰ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਤੇ ਆਖਿਰਕਾਰ ਸਾਢੇ ਤਿੰਨ ਲੱਖ ਦੇ ਕਰੀਬ ਗੋਲੀਆਂ, ਰਾਅ ਮਟੀਰੀਅਲ ਜਿਹੜਾ ਕਬਜ਼ੇ ਦੇ ਵਿੱਚ ਲਿਆ ਤੇ ਫੈਕਟਰੀ ਹੈ ਜਿਹੜੀ ਫਿਲਹਾਲ ਉਹ ਸੀਜ਼ ਕਰ ਦਿੱਤੀ ਗਈ ਹੈ। ਪਹਿਲੀ ਵਾਰ ਇਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿ ਜਿਸ ਜਗ੍ਹਾ ਤੋਂ ਗੋਲੀਆਂ ਬਣਦੀਆਂ ਸੀ ਉਹ ਫੈਕਟਰੀ ਨੂੰ ਸੀਜ਼ ਕਰਨਾ ਹੋਵੇ ਤਾਂ ਆਪਣੇ ਆਪ ਦੇ ਵਿੱਚ ਵੱਡੀ ਕਾਰਵਾਈ ਦੇ ਤੌਰ ਤੇ ਮੁਕਤਸਰ ਪੁਲਿਸ ਇਸ ਨੂੰ ਦੇਖ ਰਹੀ ਹੈ ਜੀ।
ਸੂਰਜ, ਇਹ ਉਹੀ ਗੋਲੀਆਂ ਨੇ ਜੋ ਆਮ ਤੌਰ ਤੇ ਨਸ਼ਾ ਮੁਕਤੀ ਕੇਂਦਰ 'ਚ ਜਿਸ ਵੇਲੇ ਦਿੱਤੀਆਂ ਜਾਂਦੀਆਂ ਨੇ ਜਾਂ ਕੋਈ ਹੋਰ ਪੇਨ ਕਿਲਰ ਦੇ ਤੌਰ ਤੇ ਯੂਜ਼ ਕੀਤੀ ਜਾਂਦੀ ਹੈ?
ਨਹੀਂ, ਦੇਖੋ, ਇਹ ਗੋਲੀਆਂ ਆਮ ਤੌਰ ਤੇ ਪੇਨ ਕਿਲਰ ਦੇ ਤੌਰ ਤੇ ਇਸਤੇਮਾਲ ਹੁੰਦੀਆਂ ਨੇ, ਚਾਹੇ ਟਰਾਮਾਡੋਲ ਹੋ ਗਈਆਂ ਜਾਂ ਹੋਰ ਵੀ ਇਸ ਤਰ੍ਹਾਂ ਦੀਆਂ ਗੋਲੀਆਂ ਹੋ ਗਈਆਂ।
ਜੀ
ਇਸ ਤਰ੍ਹਾਂ ਦੀਆਂ ਗੋਲੀਆਂ ਨੂੰ ਫਿਲਹਾਲ ਪੁਲਿਸ ਨੇ ਕਬਜ਼ੇ ਦੇ ਵਿੱਚ ਲਿਆ। ਹਾਲਾਂਕਿ ਇਹ ਗੋਲੀਆਂ ਦਰਦ ਨਿਵਾਰਕ ਗੋਲੀ ਹੈ, ਪਰ ਜਿਹੜੇ ਨਸ਼ਾ ਕਰਨ ਵਾਲੇ ਲੋਕ ਨੇ ਇਸ ਨੂੰ ਇਸ ਨੂੰ ਇਸਤੇਮਾਲ ਕਰਦੇ ਨੇ ਉਸ ਜਗ੍ਹਾ ਦੇ ਉੱਪਰ ਨਸ਼ੇ ਦੀ ਪੂਰਤੀ ਦੇ ਲਈ, ਔਰ ਕਈ ਤਾਂ ਇਸ ਦੇ ਇੰਜੈਕਸ਼ਨ ਬਣਾ ਕੇ ਵੀ ਲਾਉਂਦੇ ਨੇ ਜਾਂ ਇਸ ਨੂੰ ਸਨਫ ਕਰਦੇ ਨੇ ਪੰਨੀ ਦੇ ਉੱਪਰ ਲਾ ਕੇ।
ਹੂੰ ਜੀ
ਤਾਂ ਕਰਕੇ ਪੁਲਿਸ ਨੇ ਇਨਵੈਸਟੀਗੇਸ਼ਨ ਦੇ ਵਿੱਚ ਵੱਡੀ ਕਾਰਵਾਈ ਕੀਤੀ ਔਰ ਇੱਕ ਵੱਡਾ ਸੁਨੇਹਾ ਦੇਣ ਦੀ ਕੋਸ਼ਿਸ਼ ਮੁਕਤਸਰ ਪੁਲਿਸ ਨੇ ਕੀਤੀ ਹੈ ਕਿ ਆਖਰਕਾਰ ਨਸ਼ੇ ਦੀ ਜੜ ਜਿੱਥੋਂ ਮਤਲਬ ਬਣਦੀ ਹੈਗੀ, ਜਿਸ ਜਗ੍ਹਾ ਤੇ ਇਹ ਚੀਜ਼ਾਂ ਬਣਦੀਆਂ ਨੇ, ਉਹਦੇ ਖਿਲਾਫ ਕਾਰਵਾਈ ਕਰਕੇ ਵੱਡੀ ਕਾਰਵਾਈ ਐਸਐਸਪੀ ਮੁਕਤਸਰ ਨੇ ਜ਼ਰੂਰ ਕੀਤੀ ਹੈ ਜੀ।
ਜੀ ਹੂੰ ਜੀ ਸੂਰਜ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਕਿ ਮੁਕਤਸਰ ਪੁਲਿਸ ਤੇ ਡਰੱਗ ਕੰਟਰੋਲ ਟੀਮ ਵੱਲੋਂ ਇਹ ਸਾਂਝਾ ਐਕਸ਼ਨ ਕੀਤਾ ਗਿਆ ਹੈ। ਨਸ਼ੇ ਦੀ ਜਗ੍ਹਾ ਵਰਤਣ ਵਾਲੀਆਂ ਸਾਢੇ ਤਿੰਨ ਲੱਖ ਗੋਲੀਆਂ ਬਰਾਮਦ ਹੁੰਦੀਆਂ ਨੇ ਤੇ ਰਿਕਾਰਡ ਨਾ ਮਿਲਣ ਤੋਂ ਬਾਅਦ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ।
ਹਾਲੇ ਅੰਡਰ ਇਨਵੈਸਟੀਗੇਸ਼ਨ ਆ। ਬੀਐਮਆਰ ਚੈੱਕ ਕਰਾਂਗੇ, ਇਹਦੀ ਪਰਚੇਜ਼ ਚੈੱਕ ਕਰਾਂਗੇ, ਰਾ ਮਟੀਰੀਅਲ ਕਿੰਨਾ ਪਰਚੇਜ਼ ਕੀਤਾ ਤੇ ਕਿੰਨਾ ਇਹਨਾਂ ਨੇ ਫਿਨਿਸ਼ ਗੁੱਡ ਬਣਾਇਆ ਵਾ। ਲੂਜ਼ ਅਸੀਂ ਦੇਖਨੇ, ਲੂਜ਼ ਮਿਲੀਆਂ ਤੇ ਇੱਕ ਤਿੰਨ ਤਰ੍ਹਾਂ ਦੇ ਇਹਨਾਂ ਦੇ ਟਪੈਂਟਾਡੋਲ ਦੇ ਡਿਫਰੈਂਟ ਟਾਈਪਸ ਆਫ ਜਿਹੜੀ ਬ੍ਰਾਂਡ ਨੇਮ ਆ, ਉਹ ਮਿਲੇ ਵਾ ਤੇ ਉਹ ਅਸੀਂ ਹਾਲੇ ਅੰਡਰ ਇਨਵੈਸਟੀਗੇਸ਼ਨ ਚੱਲ ਰਹੇ ਨੇ।
ਸਾਲ ਅੱਛਾ,
ਸਰ, ਕਿੱਥੇ ਜੀ ਇਹ ਫੈਕਟਰੀ? ਕੀ ਇਹਦੇ ਬੋਰਡ ਵੀ ਨਹੀਂ ਲੱਗਿਆ?
ਕਿੰਨੇ ਦੇਰ ਤੋਂ ਚੱਲ ਰਹੀ ਸੀ?
ਨਹੀਂ ਨਹੀਂ ਸਰ, ਇਹਦੇ ਕੋਲ ਲਾਇਸੈਂਸ ਹੈਗਾ, ਫੈਕਟਰੀ ਵੈਲਿਡ ਹੈ ਤੇ ਬੋਰਡ ਦਾ ਤਾਂ ਮੈਂ ਦੇਖ ਨਹੀਂ ਪਾ ਰਿਹਾ ਫਿਲਹਾਲ।
ਕੀ ਨੰਬਰ ਹੈ ਫੈਕਟਰੀ ਦਾ?
ਚਲੋ ਬੋਰਡ ਮੈਂ ਐਨੀ how ਉੱਪਰ।
ਮਤਲਬ ਕੁਝ ਵੀ ਨਹੀਂ ਲੱਗਿਆ ਲਿਖਿਆ ਹੋਇਆ ਇੱਥੇ ਜਾਂ?
ਨਹੀਂ ਨਹੀਂ, ਫੈਕਟਰੀ ਦਾ ਲਾਇਸੈਂਸ ਤੇ ਪ੍ਰਮਾਈਸਿਸ ਹੈ ਜੀ। ਬਾਕੀ ਜਿਹੜਾ ਮੇਨ ਜਿਹੜਾ ਸਾਡਾ ਇਸ਼ੂ ਹੈ, ਉਹ ਸਟਾਕ ਨੂੰ ਮੈਚ ਕਰਨ ਦਾ ਹੈਗਾ, ਜਿਹੜਾ ਇਹਨਾਂ ਕੋਲ ਪਰਮਿਸ਼ਨ ਹੈਗੀ ਹੈ ਟੈਪੈਂਟਾਡੋਲ ਬਣਾਉਣ ਦੀ, ਬਟ ਉਹਦਾ ਜਿਹੜਾ ਪਰਚੇਸ ਤੇ ਸਟਾਕ ਜਿਹੜਾ ਹੈਗਾ, ਉਹਨੂੰ ਅਸੀਂ ਬੈਲੈਂਸ ਆਊਟ ਕਰਨੇ ਹੈ ਕਿ ਕਿੱਦਾਂ ਕਿੰਨਾ ਸਟਾਕ ਵੱਧ ਹੈ ਜਾਂ ਘੱਟ ਹੈ ਜਾਂ ਕਿੰਨਾ ਪਰਚੇਸ ਹੈਗਾ।
ਫੈਕਟਰੀ ਦਾ ਨਾਮ।
ਇਹ ਨਾ ਡਰੱਗ ਕੰਟਰੋਲ ਬੋਰਡ ਨੂੰ ਕੁਝ ਇਨਫੋਰਮੇਸ਼ਨ ਸੀਗੀ ਵੀ ਇੱਥੋਂ ਜਿਹੜੀ ਕੁਝ ਮੈਡੀਸਨ ਆ ਨਾ ਸਾਡੇ ਏਰੀਆ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਸਪਲਾਈ ਹੋ ਰਹੀ ਹੈ। ਇਸ ਕਰਕੇ ਉਹਨਾਂ ਨੇ ਇੱਕ ਜਿਹੜੀ ਸੀ ਟੀਮਾਂ ਗਠਿਤ ਕੀਤੀਆਂ ਨੇ ਵੱਖ-ਵੱਖ, ਜਿਹੜੀਆਂ ਚੈਕਿੰਗ ਲਈ ਪਹੁੰਚੀਆਂ ਨੇ।
ਕੀ ਕੁਝ ਮਿਲੇਗਾ ਇੱਥੇ?
ਇੱਥੇ ਕੁਛ ਇਹਦੇ ਬਾਰੇ ਤਾਂ ਡਰੱਗ ਇੰਸਪੈਕਟਰ ਹੀ ਦੱਸ ਸਕਦੇ ਨੇ। ਕੁਛ ਮਿਲੇ ਨੇ ਜਿਹੜੇ ਅਨਅਥਰਾਈਜ਼, ਜਿਹਨੂੰ ਕਹਿ ਸਕਦੇ ਵੀ ਅ, ਅ, ਹੈ ਤਾਂ ਅਥਰਾਈਜ਼, ਪਰ ਉਹ ਅਨਅਥਰਾਈਜ਼ ਇਸ ਕਰਕੇ ਹੈ ਵੀ ਉਹਦਾ ਰਿਕਾਰਡ ਨਹੀਂ ਹੈਗਾ ਪ੍ਰੋਪਰ, ਇੰਡਸਟਰੀ ਕੋਲ ਮਿਲੇ ਨੇਗੇ।
ਕਿੰਨੀ ਦੇਰ ਰੇਡ ਕੀਤੀ ਗਈ? ਕਿਹੜੀ ਕਿਹੜੀ ਟੀਮਾਂ ਆਈਆਂ ਜੀ?
ਨਹੀਂ, ਹਾਲੇ ਤੱਕ ਰੇਡ ਚੱਲ ਹੀ ਰਹੀ ਹੈ ਜੀ।
ਚੱਲ ਰਹੀ।
ਹਾਂ, ਗੋਇੰਗ ਔਨ।
ਤਾਂ ਪੰਜਾਬ 'ਚ ਇਸ ਸਮੇਂ ਸੰਘਣੀ ਧੁੰਦ ਕਹਿਰ ਵਰਪਾ ਰਹੀ ਹੈ। ਕਈ ਥਾਵਾਂ ਤੋਂ ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਈ ਹਾਦਸੇ ਸੰਘਣੀ ਧੁੰਦ ਦੇ ਕਾਰਨ ਵਾਪਰੇ ਨੇ। ਤਾਂ ਬਠਿੰਡਾ 'ਚ ਵੀ ਸੰਘਣੀ ਧੁੰਦ ਕਾਰਨ ਸੜਕ ਹਾਦਸਾ ਵਾਪਰਿਆ। ਪੀਆਰਟੀਸੀ ਬੱਸ ਦੀ ਟਰਾਲੀ ਨਾਲ ਜ਼ੋਰਦਾਰ ਟੱਕਰ ਹੋਈ ਹੈ। ਬੱਸ 'ਚ ਸਵਾਰ ਕਈ ਸਵਾਰੀਆਂ ਜ਼ਖਮੀ ਹੋਈਆਂ ਨੇ, ਹਾਲਾਂਕਿ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਸੰਘਣੀ ਧੁੰਦ ਦੇ ਕਾਰਨ ਇਹ ਪੂਰਾ ਹਾਦਸਾ ਵਾਪਰਿਆ। ਹਾਲਾਂਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਹਾਦਸਾਗ੍ਰਸਤ ਵਾਹਨਾਂ ਨੂੰ ਸਾਈਡ ਕਰਕੇ ਆਵਾਜਾਈ ਨੂੰ ਮੁੜ ਸ਼ੁਰੂ ਕਰਵਾਇਆ ਗਿਆ। ਬਠਿੰਡਾ ਦੇ ਪਿੰਡ ਮਾਈਸਰਖਾਨਾ ਨੇੜੇ ਪੂਰਾ ਹਾਦਸਾ ਵਾਪਰਿਆ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਪੀਆਰਟੀਸੀ ਬੱਸ ਬੁਰੀ ਤਰ੍ਹਾਂ ਨੁਕਸਾਨੀ ਹੋਈ ਹੈ। ਹਾਲਾਂਕਿ ਸਵਾਰੀਆਂ ਕਈ ਜ਼ਖਮੀ ਹੋਈਆਂ ਨੇ, ਜਿਸ ਦੌਰਾਨ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਤਸਵੀਰਾਂ ਨੇ ਬਠਿੰਡਾ ਦੀਆਂ। ਬਠਿੰਡਾ ਦੇ ਪਿੰਡ ਮਾਈਸਰਖਾਨਾ ਨੇੜੇ ਹਾਦਸਾ ਵਾਪਰਿਆ, ਜਿੱਥੇ ਕਿ ਸੰਘਣੀ ਧੁੰਦ ਪਈ ਹੋਈ ਹੈ ਤੇ ਸੰਘਣੀ ਧੁੰਦ ਦੇ ਕਾਰਨ ਇੱਕ ਪੀਆਰਟੀਸੀ ਬੱਸ ਦੀ ਟਰਾਲੀ ਨਾਲ ਜ਼ੋਰਦਾਰ ਟੱਕਰ ਹੋ ਗਈ। ਹਾਲਾਂਕਿ ਮੌਕੇ ਤੇ ਮੌਜੂਦ ਲੋਕ ਦਿਖਾਈ ਦੇ ਰਹੇ ਨੇ, ਪੁਲਿਸ ਮੌਕੇ ਤੇ ਪਹੁੰਚ ਗਿਆ ਤੇ ਕਈ ਸਵਾਰੀਆਂ ਜ਼ਖਮੀ ਹੋਈਆਂ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਜੋ ਪੀਆਰਟੀਸੀ ਬੱਸ ਹੈ ਉਸ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਹੋਇਆ ਹੈ। ਹਾਲਾਂਕਿ ਕੱਲ੍ਹ ਵੀ ਬਠਿੰਡਾ ਤੋਂ ਅਜਿਹੀ ਖਬਰ ਸਾਹਮਣੇ ਆਈ ਸੀ, ਜਿਸ ਕੀ ਸੰਘਣੀ ਧੁੰਦ ਦੇ ਕਾਰਨ ਹਾਦਸਾ ਵਾਪਰਿਆ ਤੇ ਪੰਜ ਲੋਕਾਂ ਦੀ ਉਸ 'ਚ ਮੌਤ ਹੋਈ ਸੀ। ਤੇ ਅੱਜ ਦੁਬਾਰਾ ਬਠਿੰਡਾ ਦੇ ਪਿੰਡ ਮਾਈਸਰਖਾਨਾ ਨੇੜੇ ਹਾਦਸਾ ਵਾਪਰਿਆ ਸੰਘਣੀ ਧੁੰਦ ਦੇ ਕਾਰਨ। ਤਾਂ ਕਿਤੇ ਨਾ ਕਿਤੇ ਅਪੀਲ ਇਹੀ ਹੈ ਕਿ ਆਪਣੇ ਵਾਹਨ ਹੌਲੀ ਰਫ਼ਤਾਰ 'ਚ ਚਲਾਏ ਜਾਣ, ਨਾਲ ਲਾਈਟਾਂ ਜਗਾ ਕੇ, ਕਿਉਂਕਿ ਕਈ ਹਾਦਸੇ ਵਾਪਰਦੇ ਹੋਏ ਨਜ਼ਰ ਆ ਰਹੇ ਨੇ। ਬਠਿੰਡਾ 'ਚ ਵੱਡਾ ਹਾਦਸਾ ਵਾਪਰਿਆ, ਪੀਆਰਟੀਸੀ ਬੱਸ ਦੀ ਟਰਾਲੇ ਨਾਲ ਟੱਕਰ ਹੋਈ ਹੈ ਤੇ ਕਈ ਸਵਾਰੀਆਂ ਇਸ 'ਚ ਜ਼ਖਮੀ ਹੋਈਆਂ ਨੇ। ਪੰਜਾਬੀ ਗਾਇਕ ਮਨਕੀਰਤ ਔਲਖ ਸਿਰਸਾ ਦੇ ਗੁਰਦੁਆਰਾ ਸ਼੍ਰੀ ਚਿੱਲਾ ਸਾਹਿਬ ਪਹੁੰਚੇ ਤੇ ਉੱਥੇ ਮੱਥਾ ਟੇਕਿਆ। ਇਸ ਦੌਰਾਨ ਉਹਨਾਂ ਗੁਰਦੁਆਰਾ ਸਾਹਿਬ ਨੂੰ ਟਰੈਕਟਰ ਦੀ ਸੇਵਾ ਕਰਵਾਈ ਹੈ। ਗਨ ਕਲਚਰ ਵਾਲੇ ਗਾਣਿਆਂ ਤੇ ਬੋਲਦਿਆਂ ਉਹਨਾਂ ਕਿਹਾ ਕਿ ਗਾਣੇ ਕੇਵਲ ਮਨੋਰੰਜਨ ਲਈ ਹੁੰਦੇ ਨੇ ਤੇ ਉਹਨਾਂ ਰਾਹੀਂ ਆਪਣੀ ਭੜਾਸ ਨਾ ਕੱਢੀ ਜਾਵੇ। ਇਹ ਤਸਵੀਰਾਂ ਨੇ ਮਨਕੀਰਤ ਔਲਖ ਦੀਆਂ, ਜੋ ਕਿ ਸਿਰਸਾ ਪਹੁੰਚੇ ਹੋਏ ਨੇ, ਗੁਰਦੁਆਰਾ ਸਾਹਿਬ ਨਤਮਸਤਕ ਹੋਏ ਨੇ ਤੇ ਨਾਲ ਹੀ ਇੱਕ ਟਰੈਕਟਰ ਦੀ ਸੇਵਾ ਉਹਨਾਂ ਵੱਲੋਂ ਇਸ ਇਤਿਹਾਸਿਕ ਗੁਰੂ ਘਰ ਨੂੰ ਕਰਵਾਈ ਗਈ ਹੈ। ਤੇ ਨਾਲ ਹੀ ਗਨ ਕਲਚਰ ਵਾਲੇ ਗਾਣਿਆਂ ਤੇ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਗਾਣੇ ਕੇਵਲ ਮਨੋਰੰਜਨ ਲਈ ਹੁੰਦੇ ਨੇ, ਇਸ ਲਈ ਇਹਨਾਂ ਨੂੰ ਆਪਣੀ ਭੜਾਸ ਕੱਢਣ ਲਈ ਨਾ ਵਰਤਿਆ ਜਾਵੇ।
ਸ਼ੋਲੇ ਫਿਲਮ ਆਈ ਸੀ, ਹਾਂਜੀ, ਠੀਕ ਹੈ, ਕਿੰਨੇ ਕੁ ਗੱਬਰ ਸਿੰਘ ਆ ਗਏ ਉਹਨਾਂ, ਐ ਨਹੀਂ ਹੁੰਦਾ ਹੁੰਦਾ। ਫਿਲਮਾਂ ਹੁਣ ਇੰਗਲਿਸ਼ ਫਿਲਮਾਂ 'ਚ ਤਾਂ ਪਤਾ ਨਹੀਂ ਕੀ ਕਰਦੇ, ਕੰਟਰੀ ਖਤਮ ਕਰ ਦਿੰਦੇ ਆ। ਉਹ ਸਭ ਇੱਕ ਐਂਟਰਟੇਨਮੈਂਟ ਆ। ਮੈਂ ਪਹਿਲਾਂ ਵੀ ਕਿਹਾ ਸੀ, ਜਦੋਂ ਕੋਈ ਬੰਦਾ ਨੌਕਰੀ ਕਰਦਾ, ਉਹਨੂੰ ਜੇ ਉਹਦਾ ਬੌਸ ਝਿੜਕੇ, ਗੱਡੀ 'ਚ ਜਾਇਆ ਕਰੋ, ਗਾਣਾ ਸੁਣਿਆ ਕਰੋ, ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫਾਇਰ ਕਰਦਾ, ਵਾਪਸ ਆ ਕੇ ਫਿਰ ਬੌਸ ਦੇ ਪੈਰੀ ਪੈ ਜਾਇਆ ਕਰੋ। ਸਮਝ ਗਏ ਕਿ ਨਹੀਂ ਸਮਝੇ? ਨਹੀਂ ਸਮਝਿਆ ਨਾ ਵੀ ਗਾਣਾ ਉਹਦੀ ਭੜਕ ਭੜਕ ਕੱਢ ਆਇਆ ਕਰੋ। ਨਿਆਰਾ ਨਿਆਰਾ ਨਹੀਂ, ਗਾਣਾ is just an entertainment, ਇਹਨੂੰ ਇੰਜੋਏ ਕਰੋ। ਅਸੀਂ ਭਾਜੀ ਜਦੋਂ ਨਾ ਅਸੀਂ ਮੈਂ ਪਹਿਲਾਂ ਭਲਵਾਨੀ ਚੋਂ ਇੱਧਰ ਆਇਆ, ਅਸੀਂ ਗਰਮ ਗਾਣੇ ਐ ਸੁਣ ਕੇ, ਕਈ ਵਾਰੀ ਵਾਰਾਂ ਸੁਣ ਕੇ, ਕਿਉਂ ਭਲਵਾਨ ਜੀ, ਹਨਾ, ਅਸੀਂ ਉਹ ਗਾਣੇ ਸੁਣ ਕੇ ਗਰਮ ਹੁੰਦੇ ਹੁੰਦੇ ਸੀ, ਵਾਰਮ ਅਪ ਹੁੰਦੇ ਹੁੰਦੇ ਸੀ। ਸੋ ਇੱਕ ਜਸਟ ਐਂਟਰਟੇਨਮੈਂਟ ਆ। ਪਰ ਅੱਜ ਕੱਲ ਕਈ ਕਲਾਕਾਰਾਂ ਨੇ, ਮੈਂ ਤੁਹਾਡੀ ਗੱਲ ਵੀ ਨਾਲ ਸਹਿਮਤ ਹਾਂ, ਤੁਸੀਂ ਲੈ ਆਂਦਾ ਮੈਨੂੰ ਗੱਲ ਤੇ, ਹਨਾ, ਕਈ ਹਨਾ ਕਈ ਜਿਹੜੇ ਫਿਰ ਜ਼ਿਆਦਾ ਕੰਮ ਵੀ ਉਹਨਾਂ ਨੂੰ ਆਪਾਂ ਕਹਿੰਦੇ ਆ ਵੀ ਥੋੜਾ ਜਿਹਾ ਕੰਟਰੋਲ ਕਰ ਲਓ।
ਜਲੰਧਰ 'ਚ ਦੋ ਦਿਨ ਪਹਿਲਾਂ ਹੋਏ ਕਤਲ ਦਾ ਮੁਲਜ਼ਮ ਪੁਲਿਸ ਨੇ ਕਾਬੂ ਕਰ ਲਿਆ। ਪੁਲਿਸ ਨੇ ਅੜਤਾਲੀ ਘੰਟਿਆਂ ਦੇ ਅੰਦਰ ਹੀ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਤੇ ਬਦਮਾਸ਼ ਵਿਚਾਲੇ ਮੁੱਠਭੇੜ ਹੋਈ ਤਾਂ ਮੁਲਜ਼ਮ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ। ਜਵਾਬੀ ਕਾਰਵਾਈ 'ਚ ਪੁਲਿਸ ਨੇ ਮੁਲਜ਼ਮ ਨੂੰ ਕਾਬੂ ਕਰ ਲਿਆ। ਦੱਸ ਦਈਏ ਕਿ ਜਲੰਧਰ ਦੇ ਆਦਮਪੁਰ 'ਚ ਦੋ ਦਿਨ ਪਹਿਲਾਂ ਬਾਬਾ ਭਾਗ ਸਿੰਘ ਯੂਨੀਵਰਸਿਟੀ ਦੇ ਬਾਹਰ ਕਤਲ ਕੀਤਾ ਗਿਆ ਸੀ। ਕੇਸਰ ਧਾਮੀ ਨਾਂ ਦੇ ਨੌਜਵਾਨ ਦੇ ਗੋਲੀਆਂ ਮਾਰੀਆਂ ਗਈਆਂ ਸਨ।
ਇੱਕ ਸਾਡੇ ਭਾਗ ਸਿੰਘ ਯੂਨੀਵਰਸਿਟੀ ਦੇ ਲਾਗੇ ਇੱਕ ਵਾਰਦਾਤ ਹੁੰਦੀ ਹੈ, ਜਿਸ ਦੇ ਵਿੱਚ ਇੱਕ ਕੇਸਰ ਧਾਮੀ ਨਾਂ ਦਾ ਜਿਹੜਾ ਲੜਕਾ ਸੀ, ਉਸ ਦਾ ਦੋ ਜਿਹੜੇ ਸ਼ੂਟਰ ਸੀ ਉਹਨਾਂ ਵੱਲੋਂ ਗੋਲੀਆਂ ਮਾਰ ਕੇ ਮਰਡਰ ਕੀਤਾ ਜਾਂਦਾ। ਐਂਡ ਇਹ ਬੜੀ ਇੱਕ ਸੈਂਸੇਸ਼ਨਲ ਜਿਹੜਾ ਕ੍ਰਾਈਮ ਹੋਇਆ ਸੀ, ਜਿਸ ਦੇ ਵਿੱਚ ਦੋ ਸ਼ੂਟਰ ਜਿਹੜੇ ਇਨਵੋਲਵ ਹੈਗੇ ਸੀ, ਉਹ ਵਾਰਦਾਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਕੁਝ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਗਈ ਸੀ। ਤਾਂ ਥਾਣਾ ਆਦਮਪੁਰ ਵੱਲੋਂ ਮੁਕੱਦਮਾ ਦਰਜ ਕਰਕੇ ਇਸ ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਤਾਂ ਮੇਰੇ ਵੱਲੋਂ ਜਿਹੜਾ ਹੈਗਾ ਕਿ ਇਹਦੇ ਵਿੱਚ।
ਜਲੰਧਰ 'ਚ ਸੰਘਣੀ ਧੁੰਦ ਕਾਰਨ ਹਾਦਸਾ ਵਾਪਰ ਗਿਆ। ਜ਼ੀਰੋ ਵਿਜ਼ੀਬਿਲਟੀ ਕਾਰਨ ਨਹਿਰ ਕਾਰ 'ਚ ਜਾ ਡਿੱਗੀ ਅਤੇ ਰਾਹਗੀਰਾਂ ਨੇ ਕਾਰ ਸਵਾਰ ਦੋਵੇਂ ਨੌਜਵਾਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਹੈ। ਰਾਹਗੀਰਾਂ ਦਾ ਇਲਜ਼ਾਮ ਹੈ ਕਿ ਕੋਈ ਰਿਫਲੈਕਟਰ ਨਾ ਲੱਗਿਆ ਹੋਣ ਕਾਰਨ ਅਕਸਰ ਹਾਦਸੇ ਵਾਪਰਦੇ ਨੇ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ।
ਭਾਜੀ ਕੁਛ ਨਹੀਂ, ਧੁੰਦ ਦੇ ਕਾਰਨ ਗੱਡੀ ਸਿੱਧੀ ਗੰਦੇ ਨਾਲੇ 'ਚ ਚਲੀ ਗਈ।
ਅਹ ਕਿਹੜੀ ਗੱਡੀ ਕਿਹੜੀ ਸੀਗੀ?
ਹਾਂ, ਗੱਡੀ ਸਵਿਫਟ ਹੈ ਭਾਜੀ।
ਤੇ ਕਿੰਨੇ ਜਣੇ ਸੀ ਭਾਈ?
ਭਾਈ ਦੋ ਜਣੇ ਵਿੱਚ ਸੀਗੇ, ਮਸਾਂ ਹੀ ਬਹੁਤ ਬਹੁਤ ਮੁਸ਼ਕਲ ਨਾਲ ਕੱਢੇ ਗਏ ਆ।
ਬਚਾਅ ਹੋ ਗਿਆ ਮੁੰਡਿਆਂ ਦਾ?
ਮੁੰਡਿਆਂ ਦਾ ਬਚਾਅ ਹੋ ਗਿਆ, ਪਰ ਇੱਥੇ ਭਾਜੀ ਕੋਈ ਪ੍ਰਸ਼ਾਸਨ ਦਾ ਕੰਮ ਆ ਇੱਥੇ ਸਾਰਾ ਕੁਝ, ਇੱਥੇ ਕੋਈ।